ਤੁਸੀਂ ਵੀ ਆਮ ਆਦਮੀ ਚ ਆਏ ਸੀ, ਆਮ ਤੋਂ ਐਮਐਲਏ ਬਣੇ, ਐਮਐਲਏ ਤੋਂ ਐਮਪੀ, ਕਿੱਥੇ ਆਮ ਆਦਮੀ ਕਿੱਥੇ ਗਿਆ? ਆਮ ਆਦਮੀ ਜੋ ਪਾਰਟੀ ਨੇ ਆਮ ਆਦਮੀ ਨੂੰ ਟਿਕਟ ਦੇਵਾਂਗੇ, ਉਹ ਗੱਲ ਕਿੱਥੇ ਗਈ ਆਮ ਆਦਮੀ ਵਾਲੀ?
ਤੇ ਸਰ ਮੈਂ ਵੀ ਆਮ ਚੋਂ ਹੀ ਹਾਂ ਜੀ। ਇਹਦੇ ਜੀ ਸਾਡੇ ਵਾਲਾ ਹੀ ਜੀ ਉੱਧਰ ਚਲ ਗਿਆ। ਇਹ ਇੱਕ ਪਾਸੇ ਇਹਨਾਂ ਦਾ ਸਟੈਂਡ ਨਹੀਂ ਹੈ, ਇਹ ਦੋਹਰੀ ਦੋਹਰੀ ਸਿਆਸਤ ਕਰ।
ਨਹੀਂ, ਸਟੈਂਡ ਤੁਹਾਡੇ ਬੰਦੇ ਦਾ ਵੀ ਐਮਐਲਏ ਖੁਦ ਜਾ ਰਹੇ, ਐਮਪੀ ਜਾ ਰਹੇ ਉਹਦੇ।
ਕਿੱਥੇ ਜੀ?
ਤੁਹਾਡੇ ਬੰਦੇ ਵੀ ਪਾਰਟੀ ਛੱਡ ਕੇ ਜਾ ਰਹੇ, ਐਮਐਲਏ ਵੀ ਜਾ ਰਹੇ, ਐਮਪੀ ਵੀ ਜਾ ਰਹੇ।
ਦੇਖੋ ਮੈਂ ਨਹੀਂ,
ਕੀ ਲੱਗਦਾ ਇਦਾਂ ਦੀ ਗੱਲ ਹੋਏਗੀ ਕੋਈ?
ਇਹ ਤੇ ਫਿਰ ਮੈਨੂੰ ਜਾਪਦਾ ਵੀ ਇਹਨਾਂ ਨੂੰ ਜ਼ਿਆਦਾ ਪਤਾ ਵਾ ਜਾਂ ਇਹਨਾਂ ਇਹ ਕਿਤੇ ਅੰਤਰ ਧਿਆਨ ਨੇ ਜਿਹੜੇ ਜ਼ਿਆਦਾ ਭਵਿੱਖਬਾਣੀ ਕਰ ਲੈਂਦੇ ਨੇ, ਪਰ ਸਾਨੂੰ ਤੇ ਇਹੋ ਜਿਹੀ ਗੱਲ ਪਤਾ ਨਹੀਂ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਵਿਰੋਧੀ ਖਾਸ ਕਰਕੇ ਬੀਜੇਪੀ ਨੇ ਪੂਰਾ ਜ਼ੋਰ ਲਾ ਲਿਆ ਆਮ ਆਦਮੀ ਪਾਰਟੀ ਨੂੰ ਕਤਲ ਕਰਨ ਵਾਸਤੇ।
ਆਮ ਆਦਮੀ ਪਾਰਟੀ ਦੀ ਟਿਕਟ ਮਿਲਣ ਤੋਂ ਬਾਅਦ ਅਮਰ ਸਿੰਘ ਕਲਸੀ ਤੁਹਾਡਾ ਮੌਜੂਦ ਨੇ, ਬਟਾਲਾ ਤੋਂ ਵਿਧਾਇਕ ਨਾਲ ਗੱਲਬਾਤ ਕਰਾਂਗੇ। ਸਰ, ਬਟਾਲਾ ਤੋਂ ਪਹਿਲਾਂ ਐਮਐਲਏ ਬਣੇ, ਫਿਰ ਐਮਪੀ ਟਿਕਟ ਬਣੀ, ਕਿਵੇਂ ਪਹਿਲਾਂ ਮਹਿਸੂਸ ਹੋ ਰਿਹਾ, ਇਹਦੇ ਬਾਰੇ ਨਾਲ ਗੱਲ ਕਰਦੇ ਹਾਂ।
ਬਹੁਤ ਵਧੀਆ ਜੀ। ਮੈਂ ਧੰਨਵਾਦ ਕਰਦਾ ਜੀ ਆਪਣੀ ਪਾਰਟੀ ਦਾ ਔਰ ਮਾਨਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਔਰ ਸੰਦੀਪ ਪਾਠਕ ਜੀ, ਰਾਘਵ ਜੀ ਔਰ ਜਰਨੈਲ ਭਾਜੀ ਹੋਣਾ ਦਾ, ਜਿਨ੍ਹਾਂ ਨੇ ਮੈਨੂੰ ਇਹ ਮਾਣ ਦੇ ਕੇ ਨਵਾਜਿਆ, ਕਿਉਂਕਿ ਪਹਿਲਾਂ ਅੱਗੇ ਉਹਨਾਂ ਨੇ ਮੇਰੇ ਤੇ ਐਮਐਲਏ ਦਾ ਵਿਸ਼ਵਾਸ ਕੀਤਾ ਸੀ। ਮੈਂ ਔਰ ਮੇਰੇ ਲੋਕਾਂ ਨੇ ਮੇਰਾ ਦਿਲ ਖੁੱਲ੍ਹ ਕੇ ਸਾਥ ਦਿੱਤਾ ਔਰ ਅੱਜ ਸਾਡੇ, ਮੈਂ ਕਹਿ ਸਕਦਾ ਵੀ ਸਾਡੇ ਲੋਕ ਸਭਾ Gurdaspur ਦੇ ਲੋਕਾਂ ਦੀ ਆਵਾਜ਼ ਸੀ ਵੀ ਮੇਰੇ ਵੱਲੋਂ ਵੀ ਇਹ ਅੱਗੇ ਆਵੇ, ਕਿਉਂਕਿ ਸਾਡੀ ਪਾਰਟੀ ਜਿਹੜੀ ਹੈ ਉਹ ਸਰਵੇ ਜਿਹੜੀ ਹੈ ਸਰਵੇ ਦੇ ਅਕੋਰਡਿੰਗ ਚੱਲਦੀ ਹੈ। ਸੋ ਲੋਕਾਂ ਦੇ ਪਿਆਰ ਸਦਕੇ ਜਿਹੜੀ ਅੱਜ ਇੱਥੋਂ ਤੱਕ ਨਵਾਜਿਆ ਗਿਆ ਔਰ ਮੈਂ ਰਿਣੀ ਹਾਂ ਲੋਕਾਂ ਦਾ ਜਿਹੜੇ ਪਿਆਰ ਕਰਦੇ ਨੇ। ਔਰ ਮੈਂ ਇੱਕ ਗੱਲ ਵਾਅਦਾ ਕਰਦਾ ਵੀ ਮੈਂ ਇੰਨਾ ਜ਼ਰੂਰ ਆ ਵੀ ਜਿਹੜਾ ਲੰਮੇ ਸਮੇਂ ਤੋਂ ਜਿਹੜਾ Gurdaspur ਸਾਡਾ ਪਿੱਛੇ ਰਹਿ ਗਿਆ, ਉਹਨੂੰ ਜ਼ਰੂਰ ਅੱਗੇ ਲੈ ਕੇ ਆਵਾਂਗੇ।
ਜਦੋਂ ਆਮ ਆਦਮੀ ਪਾਰਟੀ ਦੀ ਬਣੀ ਹੈ, ਤੁਸੀਂ ਵੀ ਆਮ ਆਦਮੀ ਚ ਆਏ ਸੀ, ਆਮ ਤੋਂ ਐਮਐਲਏ ਬਣੇ, ਐਮਐਲਏ ਤੋਂ ਐਮਪੀ, ਕਿੱਥੇ ਆਮ ਆਦਮੀ ਕਿੱਥੇ ਗਿਆ? ਆਮ ਆਦਮੀ ਜੋ ਪਾਰਟੀ ਨੇ ਆਮ ਆਦਮੀ ਨੂੰ ਟਿਕਟ ਦੇਵਾਂਗੇ, ਉਹ ਗੱਲ ਕਿੱਥੇ ਗਈ ਆਮ ਆਦਮੀ ਵਾਲੀ?
ਤੇ ਸਰ ਮੈਂ ਵੀ ਆਮ ਚੋਂ ਹੀ ਹਾਂ ਜੀ।
ਨਹੀਂ, ਹੁਣ ਤੁਸੀਂ ਐਮਐਲਏ ਬਣ ਗਏ, ਹੁਣ ਤੁਸੀਂ ਆਮ ਨਹੀਂ ਰਹੇ।
ਨਹੀਂ ਤੇ ਮੈਂ ਕਿੱਥੋਂ ਬਣਿਆ ਜੀ? ਆਮ ਤੋਂ ਹੀ ਬਣਿਆ ਜੀ।
ਅੱਛਾ।
ਤੇ ਜੇ ਪਾਰਟੀ ਨੇ ਮਾਣ ਬਖਸ਼ਿਆ, ਠੀਕ ਹੈ, ਤੇ ਨੈਚੁਰਲੀ ਇਹਦੇ ਵਿੱਚ ਵੀ ਕਿਉਂਕਿ ਵੇਖੋ ਮੈਂ ਤੁਹਾਨੂੰ ਦੱਸਦਾ, ਅੱਗੇ ਲੀਡਰਾਂ ਤੇ ਲੋਕਾਂ 'ਚ ਗੈਪ ਸੀ ਬਹੁਤ ਜ਼ਿਆਦਾ। ਹੁਣ ਮੈਂ ਮਾਫੀ ਤੁਹਾਡੇ ਤੋਂ ਵੀ ਮੰਗਦਾ ਵੀ ਤੁਹਾਡੇ ਤੱਕ ਪਹੁੰਚਣ ਲੱਗਿਆ ਮੈਨੂੰ ਕਿੰਨਾ ਟਾਈਮ ਲੱਗ ਗਿਆ। ਸੋ ਕਹਿਣ ਦਾ ਭਾਵ ਗੈਪ ਨਹੀਂ ਹੈ ਕੋਈ, ਇਹ ਨਹੀਂ ਹੈ ਵੀ ਫਲਾਣਾ ਆ ਕੇ ਮਿਲਾਊਗਾ ਜੀ, ਉਹਦੇ ਥਰੂ ਮਿਲਾਂਗੇ ਜੀ, ਡਾਇਰੈਕਟ ਮਿਲਦੇ ਨੇ ਲੋਕ, ਠੀਕ ਹੈ। ਔਰ ਮੇਰੇ ਲਈ ਮਾਣ ਦੀ ਗੱਲ ਇਹ ਆ ਵੀ ਮੈਂ ਹਰ ਇੱਕ ਨੂੰ, ਆਪਣੇ ਵਰਕਰਾਂ ਨੂੰ ਵੀ ਜਾਣਦਾ ਚੰਗੀ ਤਰ੍ਹਾਂ, ਔਰ ਮੈਂ ਵੀ ਉਹ ਜਿਹੜਾ ਵੀ ਕੰਮ ਹੈ ਮੈਨੂੰ ਸਿੱਧਾ ਆ ਕੇ ਕਹਿੰਦੇ। ਸੋ ਕਹਿਣ ਦਾ ਭਾਵ ਐਡੀ ਵੱਡੀ ਓਪਰਚੁਨਿਟੀ ਤਾਂ ਹੈ ਹੀ ਨਹੀਂ। ਅੱਗੇ ਤਾਂ ਕਹਿੰਦੇ ਸੀ ਵੀ ਪਹਿਲਾਂ ਮੋਹਤਬਾਰ ਲੈ ਕੇ ਆਇਓ ਜੀ, ਫਿਰ ਵੇਖਾਂਗੇ ਜੀ, ਫਿਰ ਕੰਮ ਕਰਾਂਗੇ ਜੀ, ਉਸ ਤਰ੍ਹਾਂ ਕੰਮ ਨਹੀਂ। ਸੋ ਮੈਂ ਧੰਨਵਾਦ ਕਰਦਾ ਆਪਣੀ ਪਾਰਟੀ ਦਾ ਜਿਹਨੇ ਇਹ ਸੋਚ ਪੈਦਾ ਕੀਤੀ ਹੈ।
ਵਿਰੋਧੀ ਆਰੋਪ ਲਗਾ ਰਹੇ ਨੇ ਕਿ ਆਮ ਆਦਮੀ ਪਾਰਟੀ ਨੂੰ ਬੰਦੇ ਨਹੀਂ ਦੇਖਦੇ ਕਿ ਤਾਂ ਮੰਤਰੀਆਂ ਨੂੰ, ਐਮਐਲਏ ਨੂੰ ਜਾਂ ਬਾਹਰੋਂ ਲੈ ਕੇ ਟਿਕਟ ਦੇ ਰਹੇ। ਕੀ ਤੁਹਾਡਾ ਇੱਥੇ ਕਹਿਣਾ?
ਇਹ ਜਿਹੜੇ 92 ਐਮਐਲਏ ਬਣੇ ਸੀ, ਇਹ ਕਿੱਥੋਂ ਬਣੇ?
ਵਿਰੋਧੀਆਂ ਨੂੰ ਆਪਾਂ ਇਹ ਪੁੱਛੀਏ ਵੀ ਜਿਹੜੇ 92 ਐਮਐਲਏ ਬਣੇ ਸੀ, ਇਹ ਵੀ ਆਪਣੇ ਲੋਕਾਂ ਚੋਂ ਨਿਕਲੇ ਸੀ। ਸੋ ਇਹ ਗੱਲਾਂ ਨੇ ਉਹਨਾਂ ਦੀਆਂ, ਇਹਨਾਂ ਦਾ ਸਾਨੂੰ ਕੋਈ ਮੈਂ ਕਹਿ ਸਕਦਾ ਵੀ ਇਹਦਾ ਵੀ ਹੁਣ ਜਦੋਂ ਹੈ ਹੀ ਕੁਛ ਨਹੀਂ, ਜੇ ਬਾਹਰੋਂ ਲੈ ਕੇ ਆ ਜਾਂਦੇ ਫਿਰ ਕਹਿੰਦੇ ਜੀ ਬਾਹਰੋਂ ਇਕੱਠੇ ਕਰੀ ਜਾਂਦੇ ਜੀ, ਫਿਰ ਕਹਿੰਦੇ ਆ ਜੀ ਅੱਜ ਤਰ੍ਹਾਂ ਹੁਣ ਤੁਸੀਂ ਵਿਰੋਧੀ ਪਾਰਟੀਆਂ ਦੇ ਬਿਆਨ ਸੁਣਦੇ ਹੀ ਹੋ ਅਲੱਗ-ਅਲੱਗ, ਇਹਦੇ ਜੀ ਸਾਡੇ ਵਾਲਾ ਜੀ ਉੱਧਰ ਚਲ ਗਿਆ। ਇਹ ਇੱਕ ਪਾਸੇ ਇਹਨਾਂ ਦਾ ਸਟੈਂਡ ਨਹੀਂ ਹੈ, ਇਹ ਦੋਹਰੀ ਦੋਹਰੀ ਸਿਆਸਤ ਕਰ।
ਸਟੈਂਡ ਤੁਹਾਡੇ ਬੰਦੇ ਦਾ ਵੀ ਐਮਐਲਏ ਖੁਦ ਜਾ ਰਹੇ, ਐਮਪੀ ਜਾ ਰਹੇ ਉਹਦੇ।
ਕਿੱਥੇ ਜੀ?
ਤੁਹਾਡੇ ਬੰਦੇ ਵੀ ਪਾਰਟੀ ਛੱਡ ਕੇ ਜਾ ਰਹੇ, ਐਮਐਲਏ ਵੀ ਜਾ ਰਹੇ, ਐਮਪੀ ਵੀ ਜਾ ਰਹੇ।
ਨਹੀਂ, ਮੈਂ ਤੁਹਾਡੀ ਗੱਲ ਦਾ ਜਵਾਬ ਦਿੱਤਾ ਹੈ ਵਾਲਾ। ਜਾਂ ਤੇ ਇੱਕ ਜਿਹੜਾ ਬੰਦਾ ਜਿਹਨੇ ਸੋਚਿਆ ਜਾਂ ਜਿਹਦੀ ਨੀਅਤ ਹੈ ਵੀ ਮੇਰਾ ਇੱਥੇ ਕੋਈ ਬੈਨੀਫਿਟ ਨਹੀਂ ਹੈ ਤੇ ਮੇਰਾ ਉੱਥੇ ਹੋ ਜਾਊਗਾ ਬੈਨੀਫਿਟ, ਉਹਨੇ ਤੇ ਜਾਣਾ ਹੀ ਹੈ, ਠੀਕ ਹੈ ਨਾ? ਹਾਂ, ਜਿਹਨੇ ਸਾਡੀ ਸੋਚ ਨਾਲ ਚੱਲਣਾ, ਚਲੋ ਅਸੀਂ ਕਹਿੰਦੇ ਲੋਕਾਂ ਨੂੰ ਵਧੀਆ ਹਸਪੀਟਲ ਬਣਾ ਕੇ ਦੇਵਾਂਗੇ, ਅਸੀਂ ਕਹਿੰਦੇ ਲੋਕਾਂ ਦੀ ਮੁਹੱਲਾ ਕਲੀਨਿਕ ਬਣਾ ਕੇ ਦੇਵਾਂਗੇ, ਅਸੀਂ ਕਹਿੰਦੇ ਬੱਚਿਆਂ ਨੂੰ ਵਧੀਆ ਸਕੂਲ ਆਫ ਐਮੀਨੈਂਸ ਦੇਵਾਂਗੇ, ਅਸੀਂ ਚਾਹੁੰਦੇ ਹਾਂ ਲੋਕਾਂ ਦੇ ਬਿਜਲੀਆਂ ਦੇ ਬਿੱਲ ਜਿਹੜੇ ਫ੍ਰੀ ਕੀਤੇ ਨੇ, ਉਹ ਲੋਕਾਂ ਦੇ ਟੈਕਸ ਦਾ ਪੈਸਾ ਲੋਕਾਂ ਦੇ ਵਿੱਚ ਬਚੇ। ਜੇ ਸਾਡੀ ਸੋਚ ਹੈ, ਅਸੀਂ ਚਾਹੁੰਦੇ ਹਾਂ ਲੋਕਾਂ ਦੇ ਹੁਣ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਬੰਬੀਆਂ ਜਿਹੜੀਆਂ ਨੇ ਕਿਸਾਨਾਂ ਨੇ ਬੰਦ ਕਰਕੇ ਜਿਹੜੀਆਂ ਨੇ ਵੀ ਪਾਣੀ ਮੋਟਰਾਂ ਚੱਲਦੀਆਂ ਰਹੀਆਂ, ਕਹਿਣ ਦਾ ਭਾਵ ਬੰਬੀਆਂ ਬੰਦ ਕਰਨੀਆਂ ਪਈਆਂ। ਸੋ ਕਹਿਣ ਦਾ ਭਾਵ ਚਾਹੇ ਸਾਡੇ ਸ਼ਹੀਦ ਜਿਹੜੇ ਪਰਿਵਾਰ ਹੋ ਜਾਂਦੇ, ਜਿਹੜਾ ਮਾਨ ਸਾਹਿਬ ਜਿਹੜਾ 1 ਕਰੋੜ ਰੁਪਈਆ ਦੇ ਕੇ ਨਵਾਜ਼ਦੇ, ਅਸੀਂ ਕਹਿੰਦੇ ਸਾਡੀ ਸੋਚ ਨਾਲ ਚੱਲੋ। ਜਿਹੜਾ ਬੰਦਾ ਸਿਆਸਤ ਦੀ, ਜਿਹੜਾ ਬੰਦਾ ਆਪਣੀ ਲਾਲਚ ਲੈ ਕੇ ਆਊਗਾ, ਉਹਦੀ ਸਾਡੇ ਨਾਲ ਰਾਸ, ਸਾਡੀ ਪਾਰਟੀ ਨਾਲ ਰਾਸ ਨਹੀਂ ਨਿਕਲ ਸਕਦੀ। ਜੇ ਲੋਕ ਸੇਵਾ ਕਰਨੀ ਹੈ, ਲੋਕਾਂ ਦੀ ਸੇਵਾ ਕਰਨੀ ਤੇ ਆਓ ਮੈਦਾਨ 'ਚ ਸਾਡੇ ਨਾਲ ਤੁਰੋ, ਠੀਕ ਹੈ ਨਾ? ਜਿਹੜਾ ਕਿ ਹਰ ਹਰ ਬੰਦੇ ਦੀ ਮੈਂਟੈਲਿਟੀ ਆਪੋ ਆਪਣੀ ਹੈ, ਹਰ ਬੰਦੇ ਦੀ ਸੋਚ ਆਪੋ ਆਪਣੀ ਹੈ। ਕੋਈ ਲਾਲਚ ਨੂੰ ਆਉਂਦਾ, ਕੋਈ ਕੁਝ ਸੋਚ ਕੇ ਆਉਂਦਾ, ਕੋਈ ਕੁਝ ਸੋਚ ਕੇ ਆਉਂਦਾ। ਸਾਡੀ ਜਿਹੜੀ ਵਿਚਾਰਧਾਰਾ ਪਾਰਟੀ ਦੀ, ਆਓ ਆਪਾਂ ਜੀ ਆਇਆਂ ਨੂੰ ਕਰਦੇ ਹਾਂ।
ਵਿਰੋਧੀ ਅਕਾਲੀ ਦਲ ਵਾਲੇ ਖਾਸ ਕਰ ਆਰੋਪ ਲਾ ਰਹੇ ਵੀ ਜੋ ਚੋਣ ਹੋ ਜਾ ਰਿਹਾ, ਹੁਣ ਕੇਜਰੀਵਾਲ ਨੂੰ ਅੰਦਰ ਕਰਤਾ ਔਰ ਆਉਣ ਵਾਲੇ ਚੋਣ ਜਿਹੜੀ ਲੋਕ ਸਭਾ ਚੋਣ ਹੈ, ਇਹ 'ਚ ਕੋਈ ਸੀਟ ਨਹੀਂ ਤੁਹਾਨੂੰ ਮਿਲਣੀ, ਉਸ ਤੋਂ ਬਾਅਦ bhagwant mann ਨੂੰ ਬਦਲ ਦੇਣਾ। ਕੀ ਲੱਗਦਾ ਇੱਦਾਂ ਦੀ ਗੱਲ ਹੋਏਗੀ ਕੋਈ?
ਇਹ ਤੇ ਫਿਰ ਮੈਨੂੰ ਜਾਪਦਾ ਵੀ ਇਹਨਾਂ ਨੂੰ ਜ਼ਿਆਦਾ ਪਤਾ ਵਾ ਜਾਂ ਇਹਨਾਂ ਇਹ ਕਿਤੇ ਅੰਤਰ ਧਿਆਨ ਨੇ ਜਿਹੜੇ ਜ਼ਿਆਦਾ ਭਵਿੱਖਬਾਣੀ ਕਰ ਲੈਂਦੇ ਨੇ, ਪਰ ਸਾਨੂੰ ਤੇ ਇਹੋ ਜਿਹੀ ਗੱਲ ਪਤਾ ਨਹੀਂ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਵਿਰੋਧੀ ਖਾਸ ਕਰਕੇ ਬੀਜੇਪੀ ਨੇ ਪੂਰਾ ਜ਼ੋਰ ਲਾ ਲਿਆ ਆਮ ਆਦਮੀ ਪਾਰਟੀ ਨੂੰ ਕਤਲ ਕਰਨ ਵਾਸਤੇ। ਅੱਜ ਸਭ ਤੋਂ ਵੱਡੀਆਂ ਸਾਡੀ ਲੀਡਰਸ਼ਿਪ ਜਿਹੜੀਆਂ ਨੇ ਇਹਨਾਂ ਨੇ ਜੇਲ੍ਹ ਦੇ ਅੰਦਰ ਦਿੱਤੀਆਂ। ਕਾਰਨ ਕੀ? ਇੱਕ ਡਰ। ਡਰ ਤੋਂ ਜਿੰਨਾ ਉਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ, ਜਾ ਕੇ ਦਿੱਲੀ 'ਚ ਸਰਵੇ ਕਰੋ, ਲੋਕਾਂ ਦੀ ਦਿਲੀ ਉਹ ਕਹਿੰਦੇ ਜੀ ਧੱਕਾ ਹੋਇਆ। ਅੱਜ ਤੱਕ ਵੇਖਿਆ ਕਦੀ ਸੀਐਮ ਅੰਦਰ ਦਿੱਤੇ? ਕੀ ਗੱਲ ਹੈ? ਇਹ ਜਿਹੜੇ ਨੇ, ਇਹ ਦੂਸਰੇ ਨੇ, ਇਹ ਸਾਰੇ ਕਰਪਟ ਨੇ ਤੇ ਜਿਹੜੇ ਇਹਨਾਂ ਕੋਲ ਨੇ ਸਾਰੇ ਦੁੱਧ ਦੇ ਧੋਤੇ ਨੇ, ਹਨ? ਕਹਿਣ ਦਾ ਭਾਵ
ਉਹ ਤਾਂ ਵਿਰੋਧੀ ਇਹ ਵੀ ਕਹਿੰਦੇ ਵੀ ਜਿਹੜੇ ਤੁਹਾਡੇ ਬੰਦੇ ਆ ਉਹ ਤੁਸੀਂ ਕਹਿੰਦੇ ਸਾਡੇ ਸਹੀ, ਜਿਹੜਾ ਤੁਹਾਡਾ ਕੇਜਰੀਵਾਲ ਅੰਦਰ ਚਲਾ ਗਿਆ, ਸੰਜੇ ਸਿੰਘ ਜ਼ਮਾਨਤ ਕਰਾ ਗਿਆ, ਲੇਕਿਨ ਸਾਡੇ ਬੰਦੇ ਤੁਸੀਂ ਕਹਿੰਦੇ ਸਹੀ ਆ, ਦੂਜੇ ਵਾਰੀ ਕਹਿੰਦੇ ਉਹ ਕਰਪਟ ਨੇ।
ਨਹੀਂ, ਫਿਰ ਮੈਨੂੰ ਇਹ ਦੱਸੋ, ਸੰਜੇ ਸਿੰਘ ਜੀ ਬਾਹਰ ਆ ਗਏ, ਪੇਸ਼ ਤੇ ਕਰੋ, ਠੀਕ ਹੈ ਨਾ, ਪੇਸ਼ ਤੇ ਕਰੋ।
ਉਹ ਤਾਂ ਜ਼ਮਾਨਤ ਹੋਈ।
ਇਹ ਇਕੱਲੀਆਂ ਗੱਲਾਂ ਨਾਲ ਨਹੀਂ ਸਰਦਾ ਜੀ। ਸਰਕਾਰਾਂ ਅੱਜ ਸਾਡੇ ਕੋਲ ਪੰਜਾਬ 'ਚ ਵਜ਼ਾਰਤ ਹੈ, ਠੀਕ ਹੈ ਨਾ? ਤੇ ਜੇ ਆਪਾਂ ਗੱਲ ਕਹੀਏ ਵੀ ਸਾਡੀ ਵਜ਼ਾਰਤ ਹੈ, ਅਸੀਂ ਹੁਣ ਕਿਸੇ ਨੂੰ ਸਿਰ ਨਾ ਚੁੱਕਣ ਦਈਏ, ਫਿਰ ਉਹ ਕੋਈ ਗੱਲ, ਲੋਕਤੰਤਰ ਕਿੱਥੇ? ਲੋਕਾਂ ਦੇ ਰਾਜ ਨਾਲ ਇਹ ਸਰਕਾਰਾਂ ਬਦਲਦੀਆਂ ਨੇ, ਬਣਦੀਆਂ ਨੇ, ਪਰ ਜੇ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਾਂਗੇ ਨਾ, ਤੇ ਫਿਰ ਉਹ ਮੌਕਾ ਦੁਬਾਰਾ ਨਹੀਂ ਮਿਲਦੀ, ਮੈਂ ਤੁਹਾਨੂੰ ਦੱਸਦਾ, ਠੀਕ ਹੈ।
ਹੁਣ ਗੱਲ ਕਰਦੇ ਹਲਕੇ, ਤੁਹਾਡਾ ਹਲਕਾ ਬੜਾ ਲੰਬਾ ਚੌੜਾ, ਤੁਹਾਡਾ ਬਟਾਲਾ ਹਲਕਾ ਵੀ ਆ। ਕਿੱਦਾਂ ਦੇ ਤੁਸੀਂ ਇਹ ਮੁੱਦੇ ਲੈ ਕੇ ਚੁਣਾਵ ਲੜ ਰਹੇ ਹੋ? ਖਾਸ ਕਰ ਬਟਾਲੇ ਜ਼ਿਲ੍ਹੇ ਦੀ ਮੰਗ ਬੜੀ ਉੱਠੀ ਲੰਬੇ ਚਿਰਾਂ ਤੋਂ, ਇਹ ਜ਼ਿਲ੍ਹੇ ਦੀ ਕਿਆ ਮੰਗ ਉਠਾਓਗੇ ਜੀ?
ਸਰ, ਮੈਂ ਤੁਹਾਨੂੰ ਇੱਕੋ ਗੱਲ ਦੱਸਾਂ, ਮੈਂ ਲੋਕ ਸਭਾ ਦੀ ਇਲੈਕਸ਼ਨ ਲੜ ਰਿਹਾ ਗੁਰਦਾਸਪੁਰ ਦੀ। ਸਭ ਤੋਂ ਪਹਿਲਾਂ ਜਿਹੜੇ ਬੀਜੇਪੀ ਦੀ ਤੁਹਾਡਾ ਫਰਜ਼ ਬਣਦਾ ਹੈ ਮੈਨੂੰ ਜਵਾਬ ਕਰਦੇ ਵੀ ਯਾਰ ਬੀਜੇਪੀ ਜਿਹੜੀ ਹੈ ਉਹ ਕਿੱਥੇ ਹੈ, ਕਿਸ ਮੂੰਹ ਨਾਲ ਬੀਜੇਪੀ ਵੋਟ ਮੰਗ ਰਹੀ ਹੈ, ਕਿੱਥੇ ਕਿੱਡਾ ਕਿੱਡਾ ਆਪਾਂ ਠੱਗੇ ਮਹਿਸੂਸ ਕਰ ਰਹੇ ਹਾਂ। ਮੈਨੂੰ ਦੱਸੋ ਬੀਜੇਪੀ ਕਿੱਥੇ ਨਜ਼ਰ ਆ ਰਹੀ ਹੈ, ਠੀਕ ਹੈ? ਕਿਹੜੇ ਮੂੰਹ ਨਾਲ ਵੋਟਾਂ ਮੰਗਣਗੇ? 5 ਸਾਲ ਜਿਹੜੇ ਗੁਰਦਾਸਪੁਰ ਨੂੰ ਪਿੱਛੇ ਪਾਇਆ, ਕਿਹਨੇ ਪਾਇਆ? ਕਾਂਗਰਸ ਨੇ ਕੀ ਦੇਣ ਦਿੱਤੀ? ਸੋ ਕਹਿਣ ਦਾ ਭਾਵ ਸਾਨੂੰ ਇਸ ਗੱਲ ਦਾ ਮਾਣ ਹੈ, ਅਸੀਂ ਮਿਹਨਤ ਕਰਨ ਵਾਲੇ ਇਨਸਾਨ ਆ ਔਰ ਮਿਹਨਤ ਕਰਕੇ ਅੱਗੇ ਆਵਾਂਗੇ। ਸੋ ਰਹੀ ਗੱਲ ਗੁਰਦਾਸਪੁਰ ਦੀ, ਗੁਰਦਾਸਪੁਰ ਦੀ ਤਰੱਕੀ, ਜੇ ਬਟਾਲੇ ਦੇ ਲੋਕਾਂ ਨੂੰ ਕਿਹਾ ਸੀ ਮੈਨੂੰ ਮੌਕਾ ਦਿਓ, ਮੈਂ ਧੰਨਵਾਦ ਕਰਦਾ ਇਹਨਾਂ ਨੇ ਮੈਨੂੰ ਮੌਕਾ ਦਿੱਤਾ ਔਰ ਮੈਂ ਕੋਸ਼ਿਸ਼ ਕੀਤੀ ਰਾਤ ਦਿਨ ਬਟਾਲੇ ਨੂੰ ਬਦਲਣ ਦੀ। ਔਰ ਮੈਂ ਵਾਅਦਾ ਕਰਦਾ, ਅੱਜ ਵੀ ਤੁਹਾਡੇ ਕੈਮਰੇ ਅੱਗੇ ਕਹਿ ਰਿਹਾ ਵੀ ਇਹ ਬਟਾਲੇ ਦਾ ਜੋ ਕੰਮ ਸ਼ੁਰੂ ਕਰ ਦਿੱਤੇ ਨੇ, ਆਉਣ ਵਾਲੇ ਸਮੇਂ ਨੂੰ ਇਹਦਾ ਨਕਸ਼ਾ ਬਦਲਿਆ ਜਾਊਗਾ। ਇਸੇ ਤਰ੍ਹਾਂ ਜੇ ਮੈਨੂੰ ਜ਼ਿੰਮੇਵਾਰੀ ਮਿਲਦੀ ਹੈ, ਮੇਰੀ ਕੋਸ਼ਿਸ਼ ਹੈ ਮੈਂ ਪਹਿਲਾਂ ਰੋਜ਼ਗਾਰ ਲੈ ਕੇ ਆਵਾਂ। ਰੋਟੀ ਤੇ ਖਾਣ ਨੂੰ ਲੋਕਾਂ ਕੋਲ ਹੈ, ਵੱਡੀਆਂ ਵੱਡੀਆਂ ਇੰਡਸਟਰੀਆਂ ਤੇ ਗੁਜਰਾਤ ਜਾ ਰਹੀਆਂ, ਜਿੱਧਰ ਜਿੱਧਰ ਬੀਜੇਪੀ ਦੀ ਸਰਕਾਰ ਉੱਧਰ ਜਾਂਦੀ ਹੈ। ਇੱਥੇ ਪੰਜਾਬ ਨੂੰ ਕੀ ਮਿਲਿਆ ਮੈਨੂੰ ਇਹ ਦੱਸੋ, ਕੀ ਸੈਂਟਰ ਦੀ ਦੇਣ ਆ ਦੱਸੋ? ਇਹ ਤੇ ਪੰਜਾਬ ਆਪਣੇ ਪੈਰਾਂ ਤੇ ਆਪ ਚੱਲ ਰਿਹਾ ਆ, ਬਾਕੀ ਸਰਕਾਰਾਂ ਵੇਚਦੀਆਂ ਹੀ। ਪਹਿਲੀ bhagwant mann ਦੀ ਸਰਕਾਰ ਆ ਜਿਹਨੇ ਥਰਮਲ ਪਲਾਂਟ ਮੁੱਲ ਲਿਆ, ਸਰਕਾਰ ਪ੍ਰਾਈਵੇਟ ਜਿਹੜਾ ਉਹ ਮੁੱਲ ਲਿਆ, ਠੀਕ ਹੈ। ਸੋ ਕਹਿਣ ਦਾ ਭਾਵ ਸਾਫ਼ ਨੀਅਤ ਨਾਲ ਲੱਗਿਆ, ਨਹੀਂ ਤੇ ਅੱਗੇ ਤੇ ਆ ਕਾਂਗਰਸ ਦੀ ਸਰਕਾਰ ਰਹੀ ਸੀ, ਜਦੋਂ ਗੱਲ ਕਰਦੇ ਸੀ ਇੱਕੋ ਗੱਲ ਆਵਾਜ਼ ਆਉਂਦੀ ਸੀ ਵੀ ਜਦੋਂ ਗੱਲ ਕੋਈ ਪੈਸੇ ਦੀ ਚੱਲਦੀ ਨਾਲ ਹੀ ਕਹਿ ਦਿੰਦੇ ਖਜ਼ਾਨਾ ਖਾਲੀ। ਅੱਜ ਤੱਕ ਦੱਸੋ ਮਾਨ ਸਾਹਿਬ ਦਾ ਕੋਈ ਬਿਆਨ ਆਇਆ ਹੋਵੇ ਖਜ਼ਾਨਾ ਖਾਲੀ? ਲੱਗੇ ਆ 2 ਸਾਲ ਆ, ਜਿੱਥੇ ਲੋਕ ਸਿਆਣੇ ਨੇ, ਜਿੱਥੇ 75 ਸਾਲ ਉਹਨਾਂ ਨੂੰ ਸਮਾਂ ਦੇ ਦਿੱਤਾ, ਉਹ ਸਾਡੇ ਤੇ 2 ਸਾਲ ਹੀ ਹੋਏ ਨੇ ਹਲੇ ਤੇ।
ਨਹੀਂ, ਲੋਕ ਇਹ ਵੀ ਗੱਲ ਕਹਿੰਦੇ ਵੀ ਸਰਕਾਰ ਨੇ ਵਾਅਦਾ ਕੀਤਾ ਪੈਨਸ਼ਨਾਂ ਲਾਤੀਆਂ, ਲੋਕ ਪੈਨਸ਼ਨ ਦੀ ਕਿਸੇ ਨੂੰ ਲੱਭੀ ਨਹੀਂ ਤੱਕ, ਉਹ 2 ਸਾਲ ਤੋਂ ਵੱਧ ਉੱਪਰ ਹੋਏ। ਜਿਹੜੀ ਪੁਰਾਣੀ ਪੈਨਸ਼ਨ ਬਹਾਲ ਕਰਤੀ, ਉਹ ਪੈਨਸ਼ਨ ਕਿੱਥੇ ਗਈ?
ਬੱਚਾ ਜਿਹੜਾ ਪੜ੍ਹਦਾ ਹੈ ਨਾ, ਉਹਦਾ ਰਿਜ਼ਲਟ ਜਿਹੜਾ 1 ਸਾਲ ਬਾਅਦ ਆਉਂਦਾ। ਤੁਸੀਂ ਬੜੇ ਸਿਆਣੇ ਪੱਤਰਕਾਰ ਹੋ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਜਿਹੜਾ ਅਸਲ ਰਿਜ਼ਲਟ ਹੈ ਨਾ ਭਾਜੀ, ਸਾਡਾ 5 ਸਾਲਾਂ ਬਾਅਦ ਹੀ ਆਉਣਾ। ਹਾਲੇ ਤੇ 2 ਸਾਲ ਦੇ ਕਰੀਬ ਹੋਏ, ਜਿਹੜੇ ਕੰਮ ਕੀਤੇ ਨੇ ਜਾ ਕੇ।
ਤੁਹਾਡਾ ਮਤਲਬ ਫਿਰ ਪੈਨਸ਼ਨ 5 ਸਾਲ ਬਾਅਦ ਲਓ ਜਦੋਂ ਚੋਣ ਆਏਗੀ?
ਨਹੀਂ, ਇਹ ਤੇ ਤੁਸੀਂ ਕਹਿ ਰਹੇ, ਮੈਂ ਤੇ ਕਿਹਾ ਹੀ ਨਹੀਂ।
ਠੀਕ ਹੈ।
ਨਹੀਂ, ਮੈਂ ਤੇ ਕਹਿ ਹੀ ਨਹੀਂ ਰਿਹਾ। ਜਾ ਕੇ ਪਿੰਡਾਂ 'ਚ ਜਾਓ, ਸਰਵੇ ਕਰੋ। ਹੁਣੇ ਪਿੰਡ 'ਚੋਂ ਕਿਹਾ 90% ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਨੇ। ਲੋਕਾਂ ਦੇ ਟੈਕਸ ਦਾ ਪੈਸਾ ਸੀਐਮ ਸਰ ਨੇ ਬਾਰੀਆਂ ਖੋਲ੍ਹ ਕੇ ਉਹਨਾਂ ਦੀਆਂ ਜੇਬਾਂ ਦੇ ਵਿੱਚ ਪੈਸੇ ਪਾਏ, ਇਹ ਵੱਡੀ ਗੱਲ ਹੈ। ਸੋ ਕਹਿਣ ਦਾ ਭਾਵ ਸਾਡੀ ਕੋਸ਼ਿਸ਼ ਇਹ ਹੈ ਵੀ ਪਹਿਲਾਂ ਸਾਡੇ ਲੋਕਾਂ ਦੇ ਟੈਕਸ ਦਾ ਪੈਸਾ ਉਹਨਾਂ ਦੀ ਜੇਬ ਦੇ ਵਿੱਚ ਉਹਦਾ ਫਾਇਦਾ ਹੋ ਸਕੇ। ਸੋ ਮੇਰੀ ਇਹ ਕੋਈ ਮੈਂ ਅੱਗੇ ਆ ਜਿਹੜੇ ਦੂਸਰੀ ਵਿਰੋਧੀ ਆ ਇਹ ਜੀ, ਇਹ ਫ੍ਰੀ ਫ੍ਰੀ ਦਾ ਰੌਲਾ ਪਾਉਂਦੇ, ਮੈਂ ਕਹਿੰਦਾ ਜੀ, ਅਸੀਂ ਲੋਕਾਂ ਦੇ ਟੈਕਸ ਦਾ ਪੈਸਾ ਉਹਨਾਂ ਨੂੰ ਵਾਪਸ ਦੇਣਾ ਚਾਹੁੰਦੇ ਹਾਂ। ਸੋ ਕਰ ਰਹੇ ਹਾਂ ਆਪਾਂ, ਵਧੀਆ ਕਰ ਰਹੇ ਹਾਂ ਔਰ ਵਧੀਆ ਨਤੀਜਾ ਆਊਗਾ। ਜਾ ਕੇ ਸਰਵੇ ਕਰਿਓ, ਇੱਕ ਇੱਕ ਪਿੰਡ ਦਾ ਡਾਟਾ ਲਿਓ, ਠੀਕ ਹੈ। ਲੋਕ ਤਿਆਰ ਬੈਠੇ ਨੇ ਯਾਰ, ਪਹਿਲੀ ਸਰਕਾਰ ਆਈ ਹੈ ਜਿਹਨੇ ਸਾਡੇ ਬਾਰੇ ਸੋਚਿਆ। ਆ ਬਿਜਲੀ 600 ਯੂਨਿਟ ਫ੍ਰੀ ਕੀਤੀ, ਦੱਸੋ ਕਿਸੇ ਐਸਸੀ ਦਾ, ਕਿਸੇ ਬੀਸੀ ਦਾ, ਕਿਸੇ ਜਨਰਲ ਦਾ ਜਾਂ ਕਿਸੇ ਲੰਬੜਦਾਰ ਦੇ ਸਾਈਨ ਕਰਾਉਣ ਦੀ ਲੋੜ ਪਈ ਹੋਵੇ ਕਦੇ, ਬਿਜਲੀ ਦਫ਼ਤਰਾਂ ਦੇ ਵਿੱਚ ਲਾਈਨਾਂ ਦੇ ਖੜਨ ਦੀ ਲੋੜ ਪਈ ਹੋਵੇ, ਕਿਸੇ ਐਮਐਲਏ ਦੇ ਸਾਈਨ ਕਰਾਉਣ ਦੀ ਲੋੜ ਪਈ ਹੋਵੇ? ਜੇ ਕੀਤੇ ਤੇ ਕਵੱਡਿਓ ਕੀਤੇ, ਉਹਨਾਂ ਦੇ ਵੀ ਕੀਤੇ ਜਿਨ੍ਹਾਂ ਨੇ ਵੋਟਾਂ ਨਹੀਂ ਪਾਈਆਂ। ਅੱਜ ਉਹ ਜਿਨ੍ਹਾਂ ਨੇ ਸਾਨੂੰ ਵੋਟਾਂ ਨਹੀਂ ਸੀ ਪਾਈਆਂ, ਉਹ ਜ਼ਿਆਦਾ ਪੱਬਾ ਭਾਰ ਨੇ। ਯਾਰ, ਆਪਾਂ ਤੇ ਵੋਟ ਵੀ ਨਹੀਂ ਸੀ ਪਾਈ, ਪਰ ਸਰਕਾਰ ਨੇ ਸਾਡਾ ਵੀ ਫਾਇਦਾ ਕੀਤਾ, ਕਿਉਂ ਨਾ ਲੋਕ ਨਾਲ ਤੁਰਨਗੇ? ਠੀਕ ਹੈ, ਲੋਕਾਂ ਦੀ ਨਬਜ਼ ਹੈ ਜਿਹੜੀ। ਵੇਖੋ, ਲੋਕ ਕੁਝ ਨਹੀਂ ਮੰਗਦੇ, ਇਹ ਕਹਿੰਦੇ ਨੇ ਸਾਡੀਆਂ ਸਰਕਾਰਾਂ ਸਾਡਾ ਸਾਥ ਦੇਣ, ਇਮਾਨਦਾਰੀ ਨਾਲ ਕੰਮ ਕਰਨ, ਉਹ ਕਰ ਰਹੇ ਆ।
ਇਸ ਨਾਲ ਅਮਰ ਸਿੰਘ SHEERY KALSI, ਜੋ ਕਿ ਬਟਾਲੇ ਤੋਂ ਪਹਿਲਾਂ ਵਿਧਾਇਕ ਨੇ, ਹੁਣ ਲੋਕ ਸਭਾ ਦੀ ਸੀਟ ਲੜਨ ਜਾ ਰਹੇ। ਉਹਨਾਂ ਦਾ ਕਹਿਣਾ, ਉਹਨਾਂ ਦਾਅਵਾ ਕੀਤਾ ਇਹ ਜਿਹੜੀ ਲੋਕ ਸਭਾ ਦੀ ਸੀਟ ਆ ਵੱਡੀ ਗਿਣਤੀ ਨਾਲ ਜਿੱਤਾਂਗੇ ਔਰ ਜੋ ਸਾਡੇ ਕੀਤੇ ਹੋਏ ਕੰਮ ਨੇ ਉੱਤੇ ਉਹ ਵੇਖ ਕੇ ਲੋਕ ਵੋਟਾਂ ਪਾਉਣਗੇ। Punjab Tak ਲਈ Gurdaspur ਤੋਂ ਬਿਸ਼ੰਬਰ ਬਿੱਟੂ।